ਜਦੋਂ ਵੀ ਆਪਾਂ ਟ੍ਰੇਡ ਕਰਨ ਬਾਰੇ ਸੋਚਦੇ ਹਾਂ, ਸਭ ਤੋਂ ਪਹਿਲੀ ਚੀਜ਼ ਜਿਹੜੀ ਆਪਾਂ ਚਾਰਟ ਨੂੰ ਵੇਖ ਕੇ ਪਤਾ ਕਰਨੀ ਆ, ਉਹ ਹੁੰਦੀ ਹੈ ਟ੍ਰੈਂਡ। ਕਿਉਂਕਿ ਆਪਾਂ ਟ੍ਰੈਂਡ ਦੇ ਨਾਲ ਜੇ ਟ੍ਰੇਡ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਬਹੁਤ ਸਾਰੇ ਫਾਇਦੇ ਹੁੰਦੇ। ਕੀ ਕੀ ਫਾਇਦੇ ਹੁੰਦੇ ਆ, ਧਿਆਨ ਦੇ ਨਾਲ ਸਭ ਤੋਂ ਪਹਿਲਾਂ ਸਮਝ ਲਓ। ਸਭ ਤੋਂ ਪਹਿਲਾ ਫਾਇਦਾ ਇਹ ਹੁੰਦਾ ਕਿ ਦੇਖੋ, ਮੈਕਸਿਮਮ ਲੋਕ ਜਿਹੜੇ ਵੱਡੇ ਵੱਡੇ ਟ੍ਰੇਡਰ ਆ, ਜਿਹੜੇ ਪ੍ਰੋਫੈਸ਼ਨਲ ਆ, ਕਾਫੀ ਸਮੇਂ ਤੋਂ ਕਰਨ ਦੇ, ਜਾਂ ਫਿਰ ਜਿਹੜੇ ਵੱਡੇ ਵੱਡੇ ਇੰਸਟੀਚਿਊਟ ਆ ਜਿਹੜੇ ਕਰੋੜਾਂ ਲਾ ਕੇ ਟ੍ਰੇਡ ਕਰਦੇ ਆ, ਇਹ ਸਾਰੇ ਜਿਹੜੇ ਲੋਕ ਆ ਟ੍ਰੈਂਡ ਦੇ ਨਾਲ ਟ੍ਰੇਡ ਕਰਦੇ ਆ। ਸੋ ਟ੍ਰੈਂਡ ਦੇ ਨਾਲ ਜਿਹੜਾ ਪੈਸਾ ਲੱਗਦਾ ਕਿਸੇ ਵੀ ਪੈਟਰਨ ਬਣਤੇ, ਉਹ ਜ਼ਿਆਦਾ ਲੱਗਦਾ। ਜ਼ਿਆਦਾ ਪੈਸਾ ਲੱਗੂਗਾ ਤੇ ਮੂਵਮੈਂਟ ਵੀ ਜ਼ਿਆਦਾ ਆਊਗਾ। ਮਤਲਬ ਕਿ ਜੇ ਟ੍ਰੈਂਡ ਦੇ ਨਾਲ ਆਪਾਂ ਟ੍ਰੇਡ ਕਰਾਂਗੇ, ਆਪਣਾ ਪ੍ਰੋਫਿਟ ਵੱਡਾ ਆਊਗਾ, ਬਹੁਤ ਵੱਡਾ ਆਊਗਾ। ਤੇ ਜੇ ਆਪਣਾ ਮੰਨ ਲਓ ਕਿ ਲਾਸ ਵੀ ਹੁੰਦਾ ਬਾਈ ਚਾਂਸ, ਛੋਟਾ ਆਊਗਾ। ਸੋ ਤੀਜਾ ਫਾਇਦਾ ਇਹ ਆ ਕਿ ਟ੍ਰੈਂਡ ਦੇ ਨਾਲ ਆਪਣੇ ਪ੍ਰੋਫਿਟ ਹੋਣ ਦੇ ਚਾਂਸ ਵੀ ਬਹੁਤ ਹਾਈ ਆ, ਕਿਉਂਕਿ ਸਾਰੇ ਲੋਕ ਕਰਦੇ ਟ੍ਰੈਂਡ ਦੇ ਨਾਲ। ਸੋ ਇਸ ਕਰਕੇ ਟ੍ਰੈਂਡ ਦੇ ਨਾਲ ਪ੍ਰੋਫਿਟ ਹੋਣ ਦੇ ਚਾਂਸ ਵੀ ਹਾਈ ਆ। ਸੋ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈ, ਉਹ ਟ੍ਰੈਂਡ ਨੂੰ ਸਮਝਣਾ ਸਭ ਤੋਂ ਇੰਪੋਰਟੈਂਟ ਚੀਜ਼, ਪਹਿਲੀ ਚੀਜ਼ ਹੈ। ਦੂਜੀ ਚੀਜ਼ ਇਹ ਹੈ ਕਿ ਟ੍ਰੈਂਡ ਦੇ ਨਾਲ ਟ੍ਰੇਡ ਕਰਨਾ। ਜਦੋਂ ਆਪਾਂ ਟ੍ਰੈਂਡ ਨੂੰ ਸਮਝਣਾ ਸ਼ੁਰੂ ਕਰਤਾ ਤੇ ਫਿਰ ਟ੍ਰੈਂਡ ਦੇ ਨਾਲ ਟ੍ਰੇਡ ਕਰਨਾ ਸ਼ੁਰੂ ਕਰਤਾ, ਤੇ ਫਿਰ ਬਹੁਤ ਘੱਟ ਟ੍ਰੇਡ ਆਪਣੇ ਇਹੋ ਜਿਹੇ ਹੋਣਗੇ ਜਿਨ੍ਹਾਂ 'ਚ ਆਪਾਂ ਨੂੰ ਲਾਸ ਹੋਊਗਾ। ਮੈਕਸਿਮਮ ਟ੍ਰੇਡਸ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੀ ਹੋਊਗਾ। ਸੋ ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਤਿੰਨ ਟਾਈਪ ਦੇ ਟ੍ਰੈਂਡ ਹੁੰਦੇ ਆ। ਇੱਕ ਹੁੰਦਾ ਸਾਈਡਵੇਜ਼, ਜਿਹਦੇ ਵਿੱਚ ਨਾ ਮਾਰਕੀਟ ਉੱਤੇ ਜਾਣ ਡਈ, ਨਾ ਥੱਲੇ ਜਾਣ ਡਈ, ਨਾ ਜ਼ਿਆਦਾ ਉੱਤੇ ਜਾਣ ਡਈ, ਨਾ ਥੱਲੇ ਜਾਣ ਡਈ, ਇੱਕ ਜ਼ੋਨ ਦੇ ਵਿੱਚ ਫਸ ਜਾਂਦੀ ਹੈ, ਇੱਕ ਜ਼ੋਨ ਦੇ ਵਿੱਚ ਫਸ ਜਾਂਦੀ ਹੈ। ਤੇ ਉਹਦੇ ਵਿੱਚ ਜੇ ਆਪਾਂ ਟ੍ਰੇਡ ਕਰਦੇ ਹਾਂ, ਸਾਈਡਵੇਜ਼ ਟ੍ਰੈਂਡ ਦੇ ਵਿੱਚ ਜੇ ਆਪਾਂ ਟ੍ਰੇਡ ਕਰਦੇ ਹਾਂ, ਆਪਣਾ ਪ੍ਰੋਫਿਟ ਛੋਟਾ ਹੋਊਗਾ ਤੇ ਇਹ ਲਾਸ ਹੋਇਆ, ਪ੍ਰੀਮੀਅਮ ਡੀਕੇ ਹੋ ਕੇ ਲਾਸ ਵੱਡਾ ਹੋ ਜਾਊਗਾ। ਜਿਹੜੇ ਲੋਕ ਕਹਿੰਦੇ ਹੁੰਦੇ ਆ ਨਾ ਪ੍ਰੀਮੀਅਮ ਡੀਕੇ ਹੋ ਗਿਆ, ਸੋ ਉਹਦੇ ਵਿੱਚ ਹੁੰਦਾ ਉਹ ਜ਼ਿਆਦਾਤਰ ਸਾਈਡਵੇਜ਼ ਦੇ ਵਿੱਚ। ਤੇ ਉਸ ਤੋਂ ਇਲਾਵਾ ਜਿਹੜੇ ਦੋ ਟ੍ਰੈਂਡ ਆ, ਆਪਾਂ ਸਾਈਡਵੇਜ਼ ਦੇ ਵਿੱਚ ਕੀ ਕਰਨਾ? ਅਵੋਇਡ ਕਰਨੀ ਹੈ, ਟ੍ਰੇਡ ਕਰਨੀ ਨਹੀਂ। ਜਦੋਂ ਸਾਈਡਵੇਜ਼ ਹੋਊਗਾ, ਟ੍ਰੇਡ ਕਰਨੀ ਨਹੀਂ। ਹੁਣ ਦੇ ਦੌਰ ਦੇ ਵਿੱਚ ਦੇਖੋ, ਮੈਕਸਿਮਮ ਟਾਈਮ ਜ਼ਿਆਦਾਤਰ ਟ੍ਰੈਂਡ ਹੀ ਮਾਰਕੀਟ ਰਹਿੰਦੀ ਹੈ। ਬਹੁਤ ਘੱਟ ਦਿਨ ਹੁੰਦੇ ਮਹੀਨੇ ਦੇ ਵਿੱਚ, ਇੱਕ ਦੋ ਦਿਨ ਹੁੰਦੇ ਆ ਜਦੋਂ ਸਾਈਡਵੇਜ਼ ਹੁੰਦੀ, ਬਾਕੀ ਸਾਰੇ ਦਿਨ ਟ੍ਰੈਂਡ ਹੀ ਰਹਿੰਦੀ ਹੈ। ਸੋ ਇਸ ਕਰਕੇ ਆਪਾਂ ਸਾਈਡਵੇਜ਼ ਜਦੋਂ ਵੀ ਹੁੰਦਾ, ਉਹਨੂੰ ਅਵੋਇਡ ਕਰਨਾ ਹੈ, ਉਹ 'ਤੇ ਆਪਾਂ ਪਰਹੇਜ਼ ਕਰਨਾ, ਉੱਤੇ ਟ੍ਰੇਡ ਨਹੀਂ ਕਰਨੀ। ਸੋ ਦੋ ਟ੍ਰੈਂਡ ਜਿਹੜੇ ਆ, ਉਹਨਾਂ ਤੇ ਟ੍ਰੇਡ ਕਰਨੀ ਆਪਾਂ। ਇੱਕ ਹੋ ਗਿਆ ਆਪਣਾ Uptrend ਤੇ ਇੱਕ ਹੋ ਗਿਆ Downtrend, ਉਹਨਾਂ ਤੇ ਟ੍ਰੇਡ ਕਰਨੀ। Uptrend ਦੇ ਵਿੱਚ ਕੀ ਹੁੰਦਾ? ਮਾਰਕੀਟ ਉੱਤੇ ਜਾਂਦੀ ਆ। Downtrend ਦੇ ਵਿੱਚ ਕੀ ਹੁੰਦਾ? ਮਾਰਕੀਟ ਥੱਲੇ ਆਉਂਦੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਸਮਝ ਲੈਂਦੇ ਹਾਂ ਕਿ Uptrend ਦੀਆਂ ਨਿਸ਼ਾਨੀਆਂ ਕੀ ਆ, Downtrend ਦੀਆਂ ਨਿਸ਼ਾਨੀਆਂ ਕੀ ਆ, ਜਿਹਦੇ ਨਾਲ ਆਪਾਂ ਚਾਰਟ ਵੇਖ ਕੇ ਸਮਝ ਸਕੀਏ ਕਿ ਆਹ Uptrend ਆ ਤੇ ਆਹ Downtrend ਆ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Uptrend ਦੀ। ਸੋ ਇਹਦੇ ਵਿੱਚ ਦੇਖੋ, ਜਿਹੜਾ ਆਹ ਲੋ ਆ, ਇਸ ਲੋ ਤੋਂ ਅਗਲਾ ਲੋ ਉੱਤੇ ਆ ਤੇ ਇਸ ਲੋ ਤੋਂ ਅਗਲਾ ਲੋ ਉੱਤੇ ਆ। ਇਹ Uptrend ਦੀ ਥੱਲਿਓਂ ਪਛਾਣ ਆ ਕਿ ਇਹਦੇ ਵਿੱਚ ਜਿਹੜਾ ਪਿਛਲਾ ਲੋ ਆ ਨਾ, ਉਹ ਬ੍ਰੇਕ ਨਹੀਂ ਹੋਣ ਡਿਆ। ਹੁਣ ਜੇ ਦੇਖੋ, ਆਹ ਜਿਹੜਾ ਲੋ ਆ, ਇਹ ਇੱਥੇ ਆਣ ਕੇ ਬਣਿਆ ਹੁੰਦਾ, ਫਿਰ ਇਹ Uptrend ਨਹੀਂ ਹੋਣਾ ਸੀ। ਸੋ ਸਭ ਤੋਂ ਪਹਿਲੇ ਥੱਲਿਓਂ ਜਿਹੜੀ ਨਿਸ਼ਾਨੀ Uptrend ਦੀ ਉਹ ਇਹ ਆ ਕਿ ਜਿਹੜਾ ਪਿਛਲਾ ਲੋ ਹੈ ਨਾ, ਅਗਲਾ ਲੋ ਤੋਂ ਉੱਤੇ ਹੋਣਾ ਚਾਹੀਦਾ, ਜਿਸ ਤਰ੍ਹਾਂ ਇੱਥੇ ਆ। ਸੋ ਇੱਥੋਂ ਇੱਕ ਲਾਈਨ ਖਿੱਚਾਂਗੇ ਆਪਾਂ ਟੇਢੀ ਤੇ ਜਿਹੜੀ ਆਪਾਂ ਨੂੰ ਦੱਸਦੀ Uptrend ਆ। ਹੁਣ ਜੇ ਆਪਾਂ ਉੱਤੋਂ ਦੀ ਗੱਲ ਕਰੀਏ, ਥੱਲਿਓਂ ਪਤਾ ਲੱਗ ਗਿਆ ਆਪਾਂ ਨੂੰ Uptrend ਆ, ਉੱਤੋਂ ਦੀ ਵੀ ਆਪਾਂ ਨੂੰ ਡਬਲ ਕਨਫਰਮੇਸ਼ਨ ਇਹਦੇ ਵਿੱਚ ਮਿਲ ਸਕਦੀ ਹੈ। ਦੇਖੋ, ਪਹਿਲਾ ਹਾਈ ਇੱਥੇ ਆ, ਦੂਜਾ ਹਾਈ ਇੱਥੇ ਆ, ਤੀਜਾ ਹਾਈ ਇੱਥੇ ਆ। ਸੋ ਇੱਥੋਂ ਵੀ ਇੱਕ ਟੇਢੀ ਟ੍ਰੈਂਡ ਲਾਈਨ ਜੇ ਆਪਾਂ ਖਿੱਚੀਏ, ਉਹ ਵੀ ਆਪਾਂ ਨੂੰ ਦੱਸਦੀ ਇਹ Uptrend ਆ। ਸੋ ਹਾਈ ਇਹਦੇ ਵਿੱਚ ਦੇਖੋ ਨਵੇਂ ਨਵੇਂ ਬਣਦੇ ਆ, ਪਿਛਲੇ ਹਾਈ ਨੂੰ ਅਗਲਾ ਹਾਈ ਬ੍ਰੇਕ ਕਰਦਾ, ਐਸ ਹਾਈ ਨੂੰ ਉਸ ਤੋਂ ਅਗਲੇ ਨੇ ਬ੍ਰੇਕ ਕੀਤਾ। ਹਾਈ ਨਵੇਂ ਨਵੇਂ ਬਣਦੇ ਆ ਤੇ ਲੋ ਜਿਹੜੇ ਆ ਨਾ, ਉਹ ਨਵੇਂ ਨਵੇਂ ਨਹੀਂ ਬਣਦੇ। ਪਿਛਲੇ ਲੋ ਦੀ ਅਗਲਾ ਲੋ ਰਿਸਪੈਕਟ ਕਰਦਾ ਹੈ। ਥੱਲਿਓਂ ਵੀ ਇੱਕ ਟੇਢੀ ਟ੍ਰੈਂਡ ਲਾਈਨ ਬਣਦੀ ਜਿਹੜੀ ਕਹਿੰਦੀ Uptrend ਆ, ਉੱਤੋਂ ਵੀ ਇੱਕ ਲਾਈਨ ਲਾ ਕੇ ਦੇਖ ਸਕਦੇ ਆ ਕਿ Uptrend ਆ। ਸੋ ਇਹ ਹੋ ਗਿਆ Uptrend ਦੀ ਪਹਿਚਾਣ। ਹੁਣ ਗੱਲ ਕਰਦੇ ਹਾਂ ਆਪਾਂ Downtrend ਦੀ। ਸੋ ਦੇਖੋ, Downtrend ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ Downtrend ਆ ਦੇਖੋ, Downtrend market ਥੱਲੇ ਆਉਣ ਡਈ ਹੈ। ਇਹਦੇ ਵਿੱਚ ਕੀ ਹੋਣ ਡਿਆ? ਇਹਦੇ ਵਿੱਚ Uptrend ਤੋਂ ਬਿਲਕੁਲ ਉਲਟ ਹੋਣ ਡਿਆ। ਪਹਿਲਾ ਹਾਈ ਦੇਖੋ ਉੱਤੇ ਆ, ਦੂਜਾ ਇੱਥੇ ਆ, ਤੀਜਾ ਹਾਈ ਇੱਥੇ ਆ। ਸੋ ਇਹਦੇ ਵਿੱਚ ਨਵੇਂ ਨਵੇਂ ਹਾਈ ਨਹੀਂ ਬਣਦੇ। ਜਿਹੜਾ ਪਿਛਲਾ ਹਾਈ ਹੈ, ਜਿਹੜਾ ਆਹ ਵਾਲਾ ਹਾਈ, ਉਹ ਪਿਛਲੇ ਹਾਈ ਦੀ ਰਿਸਪੈਕਟ ਕਰਦਾ, ਉਹ ਤੋਂ ਥੱਲੇ ਰਹਿੰਦਾ ਹੈ, ਤੇ ਜਿਹੜਾ ਆਹ ਵਾਲਾ ਹਾਈ ਉਹ ਪਿਛਲੇ ਹਾਈ ਤੋਂ ਥੱਲੇ ਰਹਿੰਦਾ ਹੈ। ਇੱਥੋਂ ਇੱਕ ਟੇਢੀ ਟ੍ਰੈਂਡ ਲਾਈਨ ਜੇ ਆਪਾਂ ਲਾਵਾਂਗੇ, ਕੀ ਦੱਸਦੀ ਆਪਾਂ ਨੂੰ? ਥੱਲੇ ਨੂੰ ਆਉਣ ਡਈ ਲਾਈਨ ਤੇ ਕੀ ਦੱਸੂਗੀ? Downtrend ਆ। ਤੇ ਹੁਣ ਥੱਲਿਓਂ ਇਹਦੀ ਪਹਿਚਾਣ ਕੀ ਆ? ਦੇਖੋ, ਪਹਿਲਾ ਲੋ ਇੱਥੇ ਆ, ਦੂਜਾ ਲੋ ਇੱਥੇ ਆ, ਤੀਜਾ ਲੋ ਇੱਥੇ ਆ। ਸੋ Downtrend ਦੇ ਵਿੱਚ ਨਵੇਂ ਨਵੇਂ ਲੋ ਬਣਦੇ ਆ ਤੇ ਹਾਈ ਜਿਹੜੇ ਇਹਦੇ ਵਿੱਚ ਬ੍ਰੇਕ ਨਹੀਂ ਹੁੰਦੇ। ਜਿਹੜਾ ਪਿਛਲਾ ਹਾਈ ਹੁੰਦਾ, ਦੂਜਾ ਹਾਈ ਉਹ ਤੋਂ ਥੱਲੇ ਹੁੰਦਾ, ਤੀਜਾ ਹਾਈ ਉਹ ਤੋਂ ਵੀ ਥੱਲੇ ਹੁੰਦਾ। ਸੋ ਇਹ ਪਹਿਚਾਣ ਆ Downtrend ਦੀ। ਇਹਦੇ ਵਿੱਚ ਉੱਤੋਂ ਵੀ ਇੱਕ ਲਾਈਨ ਲਾ ਕੇ ਆਪਾਂ ਦੇਖ ਸਕਦੇ ਹਾਂ ਤੇ ਥੱਲਿਓਂ ਵੀ ਇੱਕ ਲਾਈਨ ਲਾ ਕੇ ਦੇਖ ਸਕਦੇ ਹਾਂ। ਦੋਨਾਂ ਲਾਈਨਾਂ ਤੋਂ ਆਪਾਂ ਪਤਾ ਲੱਗ ਜਾਂਦਾ ਆਪਾਂ ਨੂੰ ਥੱਲੇ ਨੂੰ ਲਾਈਨਾਂ ਆਉਂਦੀਆਂ, ਮਤਲਬ ਕੀ ਆ? Downtrend ਆ। ਸੋ ਇਸ ਤਰ੍ਹਾਂ ਆਪਾਂ ਪਹਿਚਾਣ ਕਰ ਸਕਦੇ ਹਾਂ Downtrend ਦੀ ਤੇ Uptrend ਦੀ।